ਫੜਨ ਵਾਲਾ ਵੀ ਨਹੀਂ ਪੰਗਾ ਤਾਂ ਹੋਈ।
ਮੇਰਾ ਕੋਈ ਕਸੂਰ ਨਹੀਂ, ਮੈਨੂੰ ਕੋਈ ਪਤਾ ਨਹੀਂ ਸੀ। ਮੈਂ ਜਾ ਕੇ ਮੈਂ ਬੋਲਾ ਬਾਈ ਕੀ ਹੋ ਗਿਆ, ਮੈਨੂੰ ਗਲਾਸਾਂ ਨਾਲ ਵੱਢਣ ਲੱਗ ਗਏ, ਮੈਨੂੰ ਕੋਈ ਸਾਰੀ ਮੇਰੀ ਗੱਡੀ ਭੰਨ ਗਏ। ਮੈਂ ਤਾਂ ਸਬਜ਼ੀ ਵੇਚ ਰਿਹਾ ਸੀ ਖੜ ਕੇ।
ਕੀ ਨਾਮ ਹੈ ਤੇਰਾ?
ਮੇਰਾ ਨਾਮ ਨਾਨਕੂ ਹੈ ਜੀ ਦੀ dirba ਰਹਿਣਾ ਜੀ ਮੈਂ, ਰਹਿਣ ਵਾਲਾ ਯੂਪੀ ਦਾ ਜੀ।
ਕਿੱਥੇ ਦਾ ਰਹਿਣ ਵਾਲਾ? ਅੱਛਾ, ਸਬਜ਼ੀ ਵੇਚਦਾ ਤੂੰ?
ਹਾਂ ਜੀ। ਹਾਈ।
ਸਬਜ਼ੀ ਦਾ ਕੰਮ ਕਿੰਨੇ ਟਾਈਮ ਤੋਂ?
ਸਬਜ਼ੀ ਦਾ ਬਹੁਤ ਟਾਈਮ ਹੋ ਗਿਆ, ਵੀਹ ਸਾਲ ਹੋ ਗਏ ਸਾਨੂੰ ਕੰਮ ਕਰਦੇ ਨੂੰ।
ਕਿੱਥੇ ਖੜੇ ਸੀ ਤੂੰ ਅੱਜ?
ਉਰੀ ਖੜੇ ਤੇ ਮੈਂ ਜਾ ਰਿਹਾ, ਉਰੀ ਆ ਕੇ ਖੜ ਗਿਆ ਬਸ। ਮੈਂ ਪੁੱਛਣ ਲੱਗਿਆ ਕੀ ਹੋ ਗਿਆ, ਬਸ ਮੈਨੂੰ ਗਲਾਸਾਂ ਨਾਲ ਵੱਢਣ ਵੱਢਣ ਲੱਗਿਆ ਜੀ।
ਕੌਣ ਕੌਣ ਤੇ ਗਏ?
ਫਿਰ ਕੁਲਚਾ ਵਾਲਾ ਉਰੇ ਲੱਭੇ, ਉਹ ਕੁਲਚਾ ਆਏਗਾ, ਉਹ ਕੁਲਚਾ ਲਾਉਂਦਾ ਉਰੇ ਰੇੜੀ ਥੱਲੇ।
ਕੀ ਨਾਮ ਹੈ ਉਹਦਾ?
ਨਾਂ ਦਾ ਤਾਂ ਨਹੀਂ ਪਤਾ ਜੀ, ਨਾਂ ਦਾ ਤੈਨੂੰ ਪਤਾ ਨਹੀਂ।
ਕਿੰਨੇ ਬੰਦੇ ਸੀਗੇ?
ਦੋ ਬੰਦੇ ਦੇ ਕੈਂਪਰ ਤੇ, ਇੱਕ ਬੰਦੇ ਦੀ ਇੱਕ, ਦੋਏ ਕੈਂਪਰ ਦੇ ਦੇ।
ਕੀ ਸਮਾਨ ਸੀ ਉਹਨਾਂ ਲਵੇ?
ਸਮਾਨ ਗੜਾਸੇ ਦੇ ਦ- ਡਾਂਗੇ ਤੇ ਗੜਾਸਾ ਦੀ ਮੇਰੇ ਮਤਲਬ ਮੇਰੀ ਗੱਡੀ ਆ ਜੀ।
ਆ ਗੱਡੀ ਤੇਰੀ ਇਹ? ਕੀ ਮਾਰਿਆ ਇਹ ਤੇਰੀ ਗੱਡੀ?
ਮੇਰੇ ਗੱਡੀ ਗੜਾਸੇ ਮਾਰ ਕੇ ਸਾਰੇ ਭੰਨ ਕੇ ਗ- ਸੀਸਾ ਸੂਸਾ।
ਕਾਰਨ ਕੀ ਹੈ?
ਕਾਰਨ ਮੇਰਾ ਕੋਈ ਕਸੂਰ ਨਹੀਂ ਹੈ ਜੀ, ਕੋਈ ਕੋਈ ਕਾਰਨ ਨਹੀਂ ਹੈ ਮੇਰੇ ਲਈ ਕੋਈ।
ਜਾਣ ਬੁੱਝ ਕੇ ਕੋਈ ਰੰਜਿਸ਼ ਕਰ ਜਾਣ ਬੁੱਝ ਕੇ ਰੰਜਿਸ਼ ਕਰ
ਆਈ ਆ ਜਾਣ ਬੁੱਝ ਕੇ ਕਰਿਆ ਜੀ ਕੋਈ ਮੇਰੇ ਲਈ।
ਉਹਨਾਂ ਦੇ ਵੀ ਮਾਰੇ ਨੇ ਤੁਸੀਂ ਕੋਈ?
ਮੈਂ ਨਹੀਂ ਮਾਰਾ ਕੋਈ ਕੋਈ ਮੇਰੇ ਲਈ ਹੱਥ ਵੀ ਨਹੀਂ, ਕੋਈ ਹਥਿਆਰ ਕੁਛ ਵੀ ਨਹੀਂ ਸੀ ਮੇਰੇ ਲਈ ਤਾਂ।
ਕਿ ਸੱਟ ਫੇਟ ਕਿੱਥੇ ਵੱਜੀ ਹੈ ਤੇਰੀ?
ਮੇਰੇ ਪੈ ਹੱਥ ਦੇ ਵੱਜੀ ਆ, ਵੱਜੀ ਹੱਥ ਫੜਤਾ, ਹੱਥ ਆਹ ਹੱਥ ਵੱਟ ਗਿਆ ਮੇਰਾ, ਇਹ ਪੈਰ ਹੱਥ- ਸਿਰ ਫਟ ਗਿਆ ਸਾਰਾ ਜੀ।
ਗੱਡੀ ਕਿੰਨੀ ਕੁ ਭੰਨਤੀ ਤੇਰੀ?
ਸਾਰੀ ਰਣਨੀਤੀ ਸੀ, ਸਾਰਾ ਕੁਝ ਬੰਦ, ਸਬਜ਼ੀ ਸਾਰੀ ਸਬਜ਼ੀ ਖਿਰਾਤੀ, ਸਾਰੀ ਸਬਜ਼ੀ ਗੇਰਤੀ ਜੀ।
ਇਕੱਲਾ ਹੀ ਸੀਗਾ ਤੂੰ?
ਮੈਂ ਇਕੱਲੇ ਦੀ ਬਾਈ।
ਹਾਂਜੀ, ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਬੱਸ ਸਟੈਂਡ ਜਿਹੜਾ dirba, ਉੱਥੇ ਕੋਈ ਗੱਡੀ ਗੁੱਡੀ ਭੰਨੀ ਹੈ। ਮੌਕੇ 'ਤੇ ਜਾ ਕੇ ਅਸੀਂ ਮੌਕਾ ਦੇਖਿਆ, ਉਹਦੀ ਗੱਡੀ ਨੁਕਸਾਨੀ ਗਈ ਆ, ਅ, ਸੱਟਾਂ ਵਗੈਰਾ ਉਹਦੇ ਕੋਈ ਜ਼ਿਆਦਾ ਹੈ ਨਹੀਂ ਗੀਆਂ। ਅਤੇ ਇਹ ਮੈਂ dirba ਵਾਸੀਆਂ ਨੂੰ ਜਾਂ ਜਿਹੜੇ ਮਾਹੌਲ ਖਰਾਬ ਕਰ ਰਹੇ ਨੇ dirba ਦਾ, ਵਾਰਨਿੰਗ ਦੇਣੀ ਚਾਹਣਾ ਕਿ ਜਿਹੜੀ ਇੱਦਾਂ ਦੀ ਹਰਕਤਾਂ ਕਰ ਰਹੇ ਨੇ, ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਸਖਤ ਤੋਂ ਸਖਤ ਜਿਹੜਾ ਹੈਗਾ ਐਕਸ਼ਨ ਲੈ ਲਿੱਤਾ ਜਾਊਗਾ ਅਤੇ dirba ਦੇ ਮਾਹੌਲ ਆ ਜਿਹੜਾ ਬਿਲਕੁਲ ਨਹੀਂ ਖਰਾਬ ਹੋਣ ਦਿੱਤਾ ਜਾਊਗਾ।
ਇਹ ਵਿਅਕਤੀ ਕੌਣ ਸੀਗਾ ਜੀ ਇਹ ਜਿਹੜਾ ਜਿਹਦੇ ਸੱਟਾਂ ਮਾਰੀਆਂ ਨੇ ਜੀ?
ਇਹ ਇੱਥੇ ਸਬਜ਼ੀ ਲਾਉਂਦਾ dirba ਜੀ, ਸਬਜ਼ੀ ਦੀ ਜਿਹੜਾ ਟੈਂਪੂ ਆ, ਉਹ ਇੱਥੇ ਸਬਜ਼ੀ ਵੇਚਦਾ ਰੇਹੜੀ ਲਾ ਕੇ।
ਪ੍ਰਵਾਸੀ ਹੈ ਜੀ ਇਹ?
ਪਰ ਹਾਂ, ਇਹ ਕਲੀਅਰ ਕਰ ਰਹੇ ਹਾਂ ਅਸੀਂ, ਪ੍ਰਵਾਸੀ ਆ ਜਾਂ ਇੱਥੋਂ ਦਾ, ਉਹ ਦੇਖ ਰਹੇ ਹਾਂ।
ਇਹ ਦੋ ਵਿਅਕਤੀ ਸੀਗੇ ਜੀ, ਇੱਕ ਵਿਅਕਤੀ ਜਿਹੜਾ ਹੈਗਾ ਦਾਖਲ ਹੋਣ ਗਿਆ ਜੀ sangrur, ਉਹਦੇ ਕਾਫੀ ਸੱਟਾਂ ਨੇ ਜੀ।
ਹਾਂ, ਉਹ ਜਿਹੜਾ ਦਾਖਲ ਹੋਇਆ ਉਹਦਾ ਸਾਨੂੰ ਹਾਲੇ ਇੰਟੀਮੇਸ਼ਨ ਨਹੀਂ ਆਈ। ਜਿਵੇਂ ਵੀ ਕਾਨੂੰਨ ਅਨੁਸਾਰ ਜੋ ਵੀ ਕਾਰਵਾਈ ਹੋਊਗੀ, ਉਹ ਅਸੀਂ ਕਰਾਂਗੇ।
ਸਰ, ਕੁਛ ਪਤਾ ਲੱਗਿਆ ਜੀ ਇਹ ਕੌਣ ਬੰਦੇ ਸੀਗੇ? ਸਾਹਮਣੇ ਦੱਸਿਆ ਜਾ ਰਿਹਾ ਕੋਈ ਰੇਹੜੀਆਂ ਰੂੜੀਆਂ।
ਨਹੀਂ, ਹਾਲੇ ਤਫਤੀਸ਼ ਕਰ ਰਹੇ ਹਾਂ ਇਹਦੀ, ਅਤੇ ਜਿਵੇਂ ਵੀ ਹੋਊਗਾ ਉਹ ਕਾਰਵਾਈ ਕਰਾਂਗੇ ਅਸੀਂ ਕਾਨੂੰਨ ਅਨੁਸਾਰ।